ਆਪਣਾ ਪਰਮਜੀਤ ਸਿੰਘ ਪੰਮਾ, ਅ, ਜਿਹਦਾ ਕਿ ਕਤਲ ਹੋਇਆ, ਉਸਦੇ ਭਰਾ ਗੁਰਦਿਆਲ ਸਿੰਘ ਵੱਲੋਂ ਕੀਤਾ ਗਿਆ ਆ। ਅ, ਵਜ੍ਹਾ ਰੰਜਿਸ਼ ਇਹ ਹੈ ਕਿ ਜਿਹੜਾ ਅ, ਪਰਮਜੀਤ ਪੰਮਾ ਆਪਣੇ ਭਰਾ ਗੁਰਦਿਆਲ ਸਿੰਘ ਨੂੰ ਸ਼ਰਾਬ ਪੀਣ ਤੋਂ ਰੋਕਦਾ ਹੁੰਦਾ ਸੀ, ਜਿਹੜਾ ਕਿ ਬਹੁਤ ਹੀ ਸ਼ਰਾਬ ਪੀਣ ਦਾ ਆਦੀ ਸੀ, ਤੇ ਜਿਸ ਕਰਕੇ ਇਹਨਾਂ ਆਪਸ ਵਿੱਚ ਲੜਾਈ ਝਗੜਾ ਰਹਿੰਦਾ ਸੀ, ਜਿਸ ਕਰਕੇ ਗੁਰਦਿਆਲ ਸਿੰਘ ਨੇ ਪਰਮਜੀਤ ਦੀ ਹੱਤਿਆ ਕਰ ਦਿੱਤੀ।
ਸਰ, ਇਹ ਦਾਰੂ ਪੀਣ ਦਾ ਹੀ ਮਾਮਲਾ ਸੀ ਜਾਂ ਵਿਚਲੀ ਗੱਲ ਕੋਈ ਹੋਰ ਸੀ?
ਅ, ਵਿੱਚ ਬ੍ਰਦਰ ਹੋਰ ਕੋਈ ਗੱਲ ਸਾਹਮਣੇ ਤਾਂ ਨਹੀਂ ਆਈ। ਜੋ ਗੁਰਦਿਆਲ ਦੀ ਪਤਨੀ ਆ, ਉਹ ਵੀ ਅਕਸਰ ਆਪਣੇ ਪੇਕੇ ਹੀ ਰਹਿ ਰਹੀ ਸੀ ਤੇ ਜਿਹਨਾਂ ਦਾ ਆਪਸ 'ਚ ਲੜਾਈ ਝਗੜਾ ਰਹਿ- ਹੈਗਾ ਜਿਹਦਾ ਆਪਸ ਦੇ ਵਿੱਚ, ਤੇ ਮੇਨ ਇਹਨਾਂ ਦਾ ਲੜਾਈ ਦਾ ਹੀ ਸੀ ਕਿ ਤੂੰ ਆਹ ਸ਼ਰਾਬ ਪੀਣ ਤੋਂ ਹਟ ਜਾ, ਕਿ ਬਦਨਾਮੀ ਹੁੰਦੀ ਹੈ ਆਪਣੇ ਆਪਣੇ ਲੋਕਾਂ ਦੇ ਵਿੱਚ, ਜਿਸ ਕਰਕੇ ਉਹ ਖ- ਕਤਲ ਕਰ ਦਿੱਤਾ ਗਿਆ।
ਜੀ। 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 ਸਰ, ਇਹ ਦੋਨੇ ਭਰਾ ਨਸ਼ੇ ਦੇ ਆਦੀ ਸੀ ਕਿ ਖਾਲੀ ਦਾਰੂ ਪੀਂਦੇ ਸੀ?
ਅਹ ਨਹੀਂ, ਦਾਰੂ ਹੀ ਪੀਂਦੇ ਸੀ।
ਜੀ।
ਨਸ਼ੇ ਦੇ ਆਦੀ ਨਹੀਂ ਸੀ। ਜਿਹੜਾ ਅਹ, ਗੁਰਦਿਆਲ ਸਿੰਘ ਹੈ, ਉਹ ਜ਼ਿਆਦਾ ਦਾਰੂ ਪੀਂਦਾ ਸੀ।
ਤੇ ਸਰ, ਜਿਸ ਨੇ ਕਤਲ ਕੀਤਾ ਉਹ ਵੱਡਾ ਸੀ ਤੇ ਜਿਹੜਾ ਮਰਿਆ ਉਹ ਛੋਟਾ ਸੀ?
ਜਿਸ ਨੇ ਕਤਲ ਕੀਤਾ ਗੁਰਦਿਆਲ ਸਿੰਘ, ਉਹ ਵੱਡਾ ਸੀ। ਜਿਹੜਾ ਮਰਿਆ ਪਰਮਜੀਤ ਪੰਮਾ, ਉਹ ਛੋਟਾ ਸੀ।
ਤੇ ਸਰ, ਇਹਨਾਂ ਦੋਨਾਂ ਦੇ ਕਿੰਨੇ ਨਿਆਣੇ ਨੇ?
ਅਹ, ਜਿਹੜਾ ਤੇ ਪਰਮਜੀਤ ਪੰਮਾ ਹੈ, ਉਹਦੇ ਦੋ ਬੱਚੇ ਨੇ, ਇੱਕ ਬੇਟਾ ਤੇ ਇੱਕ ਬੇਟੀ, ਤੇ ਜਿਹੜਾ ਗੁਰਦਿਆਲ ਸਿੰਘ ਦਾ, ਉਹਦੇ ਵੀ ਦੋ ਤੋਂ ਤਿੰਨ ਬੱਚੇ ਨੇ, ਜਿਹੜੇ ਕਿ ਆਪਣੇ ਮਾਂ ਨਾਲ ਹੀ ਰਹਿੰਦੇ ਨੇ।
ਜੀ। ਤੇ ਸਰ, ਕਿਸ ਚੀਜ਼- ਕਿਸ ਚੀਜ਼ ਦੇ ਨਾਲ ਇਹ ਵਾਰ ਕੀਤਾ ਗਿਆ?
ਇਹ ਵਾਰ ਇੱਕ ਬ੍ਰਦਰ ਹਥੌੜੀ ਟਾਈਪ ਸੀ, ਛੋਟੀ ਹਥੌੜੀ ਟਾਈਪ, ਉਹਦੇ ਨਾਲ ਵਾਰ ਕੀਤਾ ਉਹਦੇ ਸਿਰ ਤੇ।
ਜੀ, ਤੇ ਗੰਭੀਰ ਸੱਟਾਂ ਸੀਗੀਆਂ ਸਿਰ ਤੇ?
ਗੰਭੀਰ ਸੱਟਾਂ ਦੇ ਸਿਰ ਤੇ ਲੱਗੀਆਂ ਸੀ, ਸਿਰ ਤੇ ਹੀ ਵਾਰ ਕੀਤਾ, ਜਿਸ ਕਰਕੇ ਉਹਦਾ ਮੌਕੇ ਤੇ ਕਤਲ ਹੋ ਗਿਆ।
ਤੇ ਸਾਨੂੰ ਕਿਸ ਤਹਿਤ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ?
ਤਿੰਨ ਸੌ ਦੋ ਅੰਡਰ ਸੈਕਸ਼ਨ ਦੇ ਵਿੱਚ ਇਹ ਮੁਕੱਦਮਾ ਦਰਜ ਕੀਤਾ ਗਿਆ।
ਤੇ ਸਰ, ਇਹਨਾਂ ਦੋਨਾਂ ਦੀ ਉਮਰ ਕਿੰਨੀ ਹੈ?
ਉਮਰ ਜਿਹੜਾ ਬ੍ਰਦਰ ਪਰਮਜੀਤ ਪੰਮਾ ਹੈ, ਉਹਦੇ ਤਾਂ ਛਿਆਲੀ ਦੇ ਕਰੀਬ ਹੈ, ਤੇ ਜਿਹੜਾ ਵੱਡਾ ਭਰਾ ਆ ਜਿਹਨੇ ਕਤਲ ਕੀਤਾ ਹੈ,
ਅੱਛਾ ਜੀ।
ਜੀ।
ਉਹਦੀ ਬਵੰਜਾ ਤਰਵੰਜਾ ਦੇ ਕਰੀਬ।
ਸਰ, ਜਿਸ ਨੇ ਕਤਲ ਕੀਤਾ ਇਹਦੇ ਤੇ ਪਹਿਲਾਂ ਵੀ ਅਜਿਹੇ ਕੋਈ ਮੁਕੱਦਮੇ ਦਰਜ ਨੇ?
ਪਹਿਲਾਂ ਕੋਈ ਮੁਕੱਦਮਾ ਕੋਈ ਦਰਜ ਨਹੀਂ ਹੈਗਾ।
ਠੀਕ।
ਤੇ ਸਰ, ਕਿਹੜੇ ਏਰੀਆ ਦਾ ਮਾਮਲਾ ਸੀਗਾ ਇਹ?
ਇਹ ਕਿਸ਼ਨਪੁਰਾ ਟਿੱਬਾ ਰੋਡ ਦਾ ਮਾਮਲਾ ਹੈ ਜੀ।
ਠੀਕ ਹੈ ਸਰ।
ਇੰਨੀ ਕੀ ਕਰਨੀ ਹੈ ਬਸ।